ਹਾਲ ਚਾਲ ਨੇ ਦੋਸਤੋ? ਅੱਜ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਅੱਜ ਆਪਾਂ ਬਾਬੇ ਤੋਂ ਇੱਕ ਗੱਲ ਸੁਣਦੇ ਆਂ।
ਹਾਂ
ਆਹ ਆਪਣਾ ਤਾਇਆ ਹੈ, ਇਹਦੇ ਹੀ ਭੇਡਾਂ ਨੇ, ਦੇਖੋ ਆਪਣੇ ਪਿੰਡ ਦੀ ਹੈ। ਉਹ ਕੰਜ ਬਾਰੇ ਸੁਣਾ ਬਾਬਾ, ਕਿਵੇਂ ਹੈ, ਕੀ ਗੱਲਬਾਤ ਹੈ?
ਹਾਂ।
ਸੁਣਾ ਕੋਈ ਗੱਲ।
ਸੁਣਾਇਆ, ਬਸ ਇਹੀ ਹੈ।
ਸ਼ੁਰੂ ਤੋਂ ਸੁਣਾ, ਸ਼ੁਰੂ ਤੋਂ ਸੁਣਾ।
ਹਾਂ, ਸ਼ੁਰੂ ਤੋਂ ਬ- ਕੰਜ ਬੱਕਰੀ ਤੀ, ਉਹਨਾਂ ਨੇ ਬਣਾਉਣ ਖਾਤਰ ਰੱਖੀ ਤੀ।
ਅੱਛਾ ਜੀ। ਅੱਛਾ ਜੀ। ਕੰਜ ਬੱਕਰੀ ਆਪਾਂ ਕਈ ਲੋਕਾਂ ਨੂੰ ਪਤਾ ਨਹੀਂ ਹੈਗਾ ਵੀ ਕਿਸ ਨੂੰ ਕਹਾਂ।
ਹਾਂ,
ਆਪਾਂ ਜਿਹੜਾ ਕੰਜ ਬੱਕਰੀ ਕਿਸ ਨੂੰ ਕਹਾਂ, ਉਹ ਦੱਸ ਦੇ ਮਾੜਾ।
ਇਹ ਆ ਬੱਕਰੀ ਦੇ ਦੇਵੀ ਹੈ, ਸੂਨਾ ਸੂਆ ਹੋ।
ਅੱਛਾ, ਦੇਵੀ ਹੈ। ਅੱਛਾ, ਸੁਣਦੀ ਨਹੀਂ।
ਹਾਂ, ਉਸ ਨੂੰ ਕੰਜ ਕਹਿੰਦੇ ਆ।
ਅੱਛਾ, ਉਸ ਨੂੰ ਕੰਜ ਕਹਦੇ ਆ। ਅੱਛਾ ਜੀ।
ਉਹ ਰੱਬ ਕੀ ਭਗਤਣੀ ਦੇਵੀ ਹੈ।
ਅੱਛਾ ਜੀ, ਦੇਵੀ ਹੈ ਜੀ।
ਹਾਂ,
ਠੀਕ ਹੈ ਜੀ। ਫੇਰ ਜੀ ਕੀ ਬਣਿਆ?
ਫਿਰ ਕੇ ਉਹਨਾਂ ਨੇ ਬੱਕਰੀ ਬਣਾਈ ਨਹੀਂ।
ਅੱਛਾ ਜੀ, ਬੱਕਰੀ ਵੱਢਣ ਵਾਸਤੇ ਲੈ ਗਏ ਸੀ।
ਹਾਂ, ਕਹੇ ਵੀ ਵੱਢਾਂਗੇ।
ਅੱਛਾ। ਅੱਛਾ ਜੀ।
ਅੱਛਾ, ਕੁਦਰਤੀ ਉਹ ਬਾਗੀ ਤੀ ਵੀ ਕਹ ਕਿਸ ਤਰ੍ਹਾਂ ਫਿਰ ਉਹ ਕਹਾ ਅੱਜ ਕਹ ਉਰੇ ਗਰੇ ਕਹ ਬੱਕਰੀ ਬਣਾਵਾਂਗੇ।
ਅੱਛਾ ਜੀ। ਅੱਛਾ ਜੀ।
ਕਹ ਬਤਾ ਕਹ ਕੰਜਾ ਜਾਨਾ ਬਣਾਈਓ ਕਹ ਕਹ ਦੇਖੀ ਕਿ ਕਿਸ ਤਰ੍ਹਾਂ ਕੇ ਸਵਾਦ ਲੱਗੇਗੀ।
ਅੱਛਾ ਜੀ।
ਕਹ ਲੈ ਅੱਛਾ ਮੈਂ ਬੋਲੀ ਕਹ ਖਾਣੀ ਤਾਂ ਮੈਂ ਤਾਰੀ ਬੱਕਰੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਕਹ ਉਸਕਾ ਘਰ ਜਦੇ ਜਰਕਦੇ ਨੇ ਕਹਿ ਦਿਆ ਵੀ ਤੇਰੀ ਕੋਲੋਂ ਖਤਮ ਕਰ ਦੇਗੀ ਆ ਬਣਾ ਲੈ ਪੀੜੀ।
ਅੱਛਾ ਜੀ। ਵੀ ਮਤਲਬ ਪੀੜ੍ਹੀ ਖਤਮ ਕਰ ਦੇਗੀ ਜੇ ਕੰਜ, ਵੀ ਕੰਜ ਖਾ ਗਏ, ਕੰਜ ਬੱਕਰੀ ਖਾ ਗਏ ਜੇ।
ਹਾਂ ਹਾਂ, ਨਾ ਵੇਚਣੀ ਆ।
ਅੱਛਾ, ਵੇਚਣੀ ਵੀ ਨਹੀਂ।
ਅੱਛਾ, ਯਾ ਕਹ ਮੁਫਤ ਦੇਣੀ ਪੜੇਗੀ, ਕਿਸੇ ਨੂੰ ਦੇ ਦਿਓ।
ਅੱਛਾ ਜੀ। ਅੱਛਾ ਜੀ।
ਅੱਛਾ ਜੀ, ਕभी कहता ਬਣਾਵਾਂਗੇ। ਉਸਨੇ ਸੌ ਰੁਪਇਆ ਆਪਕਾ ਗਾਂ ਵਾਲੇ ਨੇ ਦੇ ਦਿਆ।
ਅੱਛਾ ਜੀ।
ਕਹਾ ਚੱਕ ਸੌ ਰੁਪਇਆ
ਵੀ ਸੌ ਰੁਪਏ ਦਾ ਵੀ ਹੋਰ ਮੀਟ ਲਿਆ।
ਹੋਰ ਕਿੱਲਾ ਕਾ ਖਾ ਲਿਓ ਤਾਂ ਮੈਂ ਦੋ।
ਅੱਛਾ, ਵੀ ਉਹ ਮੀਟ ਨਹੀਂ ਖਾਣਾ ਕੰਜ ਬੱਕਰੀ ਦਾ।
ਹਾਂ, ਉਸਨੇ ਜੀ ਕਹਿ ਕੂ ਕੇ ਵੀ ਇਸਕਾ ਪਰਦਾ ਚੜਾ ਦਿਆ।
ਅੱਛਾ ਜੀ।
ਹੋਰ ਬੰਦਿਆਂ ਨੇ ਦੱਸ ਦਿਆ, ਹੋਰ ਬੰਦੇ ਹਰੇਕ ਬੰਦਾ ਲੜਿਆ ਕਰੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅੱਛਾ, ਫੇਰ ਆ ਗਿਆ ਹੋ ਬੱਕਰੀ ਤੇ ਮੈਂ ਸਾਂਭ ਰੱਖੀ ਤੇ ਮਾਲ ਬੱਕਰੀ ਹੋਰ ਲਿਆਉਣ ਖਾਤਰ ਕਹਤਾ।
ਅੱਛਾ ਜੀ।
ਅੱਛਾ, ਉਹਨਾਂ ਨੇ ਬਸ ਚਾਹ ਤੇ ਰੋਟੀ ਲੈ ਲਈ।
ਹੂੰ। ਹਾਂ।
ਓਏ ਆ ਜਾ ਬਾਈ, ਰੋਟੀ ਖਾ ਲੈ ਨਾਲੇ ਚਾਹ ਪੀ ਲੈ।
ਅ, ਹਾਂ।
ਮਹਾ ਚਾਹ ਤੋਂ ਪੀ ਲੂਗਾ ਬਾਈ, ਰੋਟੀ ਤੋਂ ਭੁੱਖ ਨਹੀਂ।
ਅੱਛਾ।
ਕਹਿੰਦਾ ਆਖਾ ਰੋਟੀ ਵੀ ਕਦੇ ਖਾ ਲਈ, ਲੰਗਰ ਦੀ ਰੋਟੀ ਹੈ ਤਾਂ ਗੁਰਦੁਆਰੇ ਦੀ।
ਅੱਛਾ। ਅੱਛਾ।
ਮਾਂ ਚੱਲ ਲੈ ਖਾ ਲਿਆਂਗੇ ਦੋ ਰੋਟੀ।
ਅੱਛਾ।
ਉਹ ਬੱਕਰੀ ਕਨੀ ਝਾਕਣ ਲੱਗ ਗਏ।
ਹੂੰ।
ਮਾਂ ਜਦ ਇੱਕ ਬਾਤ ਮੰਨੋਗੇ ਤਮੇ?
ਹੂੰ।
ਕਹਿ ਦੱਸ।
ਹੂੰ।
ਕਹਤਾ ਮੈਂ ਜ਼ਿਮੀਦਾਰ। ਮਹਾ ਕਹਿ ਹਾਂ ਬਈ ਆ ਬੱਕਰੀ ਕਨੀ ਨਾ ਤਮੇ ਝਾਕੋ।
ਹਾਂ। ਹਾਂ। ਅੱਛਾ।
ਕਹਿ ਕੀ ਗੱਲ ਯਾ ਬੱਕਰੀ ਕੰਜ ਤਾਂ ਮੈਨੂੰ ਕਹੂੰਗੀ ਵੀ ਇਹ ਤਾਂ ਖਾਣ ਖਾਣ ਵਾਲੀ ਹੈ।
ਹਾਂ। ਅੱਛਾ। ਅੱਛਾ।
ਕਹਾ ਹਾਂ, ਜਦ ਮੈਨੂੰ ਪਤਾ ਨਹੀਂ ਮੈਂ ਤਾਂ ਕਹਾਂਗੇ ਨਾ ਮਾਨਿਓ ਨਾ ਕਹੀਓ, ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੇਰੇ।
ਹਾਂ। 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 ਹਾਂ।
ਕਭੀ ਕਾ ਆਮੇ ਆਏ ਤੇ ਪਹਿਲ ਵਾਰ ਤੋਂ ਆਮੇ ਆਏ ਤੇ ਤੈਨੂੰ ਕੁੱਟਣ ਖਾਤਰ।
ਅੱਛਾ, ਤੈਨੂੰ ਕੁੱਟਣ ਵਾਸਤੇ?
ਹਾਂ।
ਅੱਛਾ।
ਵੀ ਤੂੰ ਲੈ ਜਾਣਾ ਬੱਕਰੀ।
ਅੱਛਾ।
ਬੱਕਰੀਆਂ ਦੇਣੀ ਨਹੀਂ।
ਅੱਛਾ।
ਅੱਛਾ, ਉਹ ਗੱਲ ਤੈ ਦੱਸਦੀ, ਹੁਣ ਤੈਨੂੰ ਦੱਸ ਕੇ ਕੁੱਟੀਏ ਕੇ ਤੈਨੂੰ ਮਾਰੀਏ?
ਅੱਛਾ।
ਮਹਾ ਨਾ ਨਾ ਮੈਨੂੰ ਕੁੱਟੋ, ਨਾ ਮੈਨੂੰ ਮਾਰੋ, ਨਾ ਮੈਂ ਬੱਕਰੀਆਂ ਲੈ ਜਾਊ, ਮੈਂ ਤੇ ਆਹ ਲੈ ਕੇ ਜਾਊਂਗਾ।
ਹਾਂ। ਹਾਂ।
ਡੱਬੀ।
ਠੀਕ ਹੈ।
ਕਹ ਡੱਬੀ ਵੀ ਕੰਜ ਹੈ।
ਹੂੰ।
ਮਹਾ ਹਾਂ।
ਹਾਂ।
ਡ- ਮਹਾ ਮੈਂ ਤਾਂ ਡੱਬੀ ਲੈ ਕੇ ਜਾਊਂਗਾ, ਫਿਰ ਸੁਣਨੀ।
ਹਾਂ।
ਕਹ ਹਾਂ ਸੁਣਨੀ, ਫਿਰ ਮੈਨੂੰ ਪਤਾ।
ਹੂੰ।
ਯਾ ਪੱਠ ਹੈ ਮਾਰੀ।
ਅੱਛਾ।
ਕਹ ਯਾਰ ਰਹਿ ਜਾਏਗੀ ਜਾਂ ਤਾਂ ਉਹ ਲੈ ਜਾ। ਜੇ ਮਰ ਵਾਲੀ ਲੈ ਜਾਣੀ ਹੈ ਤਾਂ ਇਹ ਮਰ ਵਾਲੀ ਲੈ ਜਾ ਹੁਣ।
ਅੱਛਾ। ਅੱਛਾ।
ਤਾਂ ਸੱਚੀ ਬਾਤ ਦੱਸਦੀ।
ਅੱਛਾ।
ਮਹਾ ਨਾ ਮੈਂ ਤੇ ਮਹਾ ਆ ਲੈ ਕੇ ਜਾ।
ਅੱਛਾ।
ਬੇਕਦਰੀ ਫਿਰ ਆਇਆ।
ਅੱਛਾ।
ਜਿਸ ਤਰ੍ਹਾਂ ਕਦੇ ਤੇਰੇ ਮਾਲ ਮੈਂ ਰਲ ਗਈ ਕੋਈ ਬੱਕਰੀ, ਕਦੇ ਮੇਰੇ ਮਾਲ ਮੈਂ ਰਲ ਗਈ, ਉਹ ਬੇਕਦਰੀ ਉਹ ਹੈ।
ਹੂੰ। ਹਾਂ। ਹਾਂ, ਠੀਕ ਹੈ।
ਹੁਣ ਇਸਕੀ ਸਮਾਈ ਵੱਧ।
ਹਾਂ, ਠੀਕ ਹੈ।
ਅੱਛਾ, ਚਾਹੇ ਕਿਤੇ ਫਿਰ ਜਾਓ, ਉਸਕੀ ਸਮਾਈ ਵੱਧ ਹੈ।
ਅੱਛਾ, ਠੀਕ ਹੈ।
ਅੱਛਾ, ਆਓ ਕ- ਕਭੀ ਕਾ ਕਾ ਲੈ ਕੇ ਚਾਹ ਪੀ ਲੈ, ਰੋਟੀ ਖਾ ਲੈ ਮਿੱਤਰਾ।
ਹੂੰ।
ਤੈਂ ਵੀ ਸੱਚੀ ਬਾਤ ਦੱਸਦੀ।